ਸਾਕਤ ਕੋ ਅੰਮ੍ਰਿਤ ਬਹੁ ਸਿੰਚੋ, ਸਭ ਡਾਲ ਫੂਲ ਬਿਸੁਕਾਰੇ। ਜਿਉ ਜਿਉ ਨਿਵੈ ਸਾਕਤ ਨਰ ਸੇਤੀ, ਛੇੜ ਛੇੜ ਕੱਢੈ ਬਿਖ ਖਾਰੇ। ਇਹ ਨਟ ਰਾਗ ਵਿੱਚ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਦੀ ਅਖੀਰਲੀ ਅਸ਼ਟਪਦੀ ਜੋ ਹੈ, ਉਸ ਦੇ ਜੋ ਅਖੀਰਲੇ ਚਾਰ ਪਦੇ ਹਨ, ਆਓ ਉਸ ਦੀ ਵਿਚਾਰ ਕਰੀਏ, ਕਿਉਂਕਿ ਪਹਿਲੇ ਚਾਰ ਪਦਿਆਂ ਦੀ ਵਿਚਾਰ ਕੱਲ੍ਹ ਦੇ ਦੀਵਾਨ ਵਿੱਚ ਹੋ ਗਈ ਸੀ। ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 983 ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਾਕਤ ਕੋ ਅੰਮ੍ਰਿਤ ਬਹੁ ਸਿੰਚੋ, ਸਭ ਡਾਲ ਫੂਲ ਬਿਸੁਕਾਰੇ। ਸਾਕਤ ਉਹ ਜੋ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਮਨੁੱਖ ਹੈ। ਸਤਿਗੁਰੂ ਉਪਦੇਸ਼ ਕਰਦੇ ਹਨ, ਪਰਮਾਤਮਾ ਨਾਲੋਂ ਟੁੱਟਾ ਹੋਇਆ ਮਨੁੱਖ ਮਾਨੋ ਇੱਕ ਵਿਹੂਲਾ ਰੁੱਖ ਹੈ, ਇੱਕ ਜ਼ਹਿਰ ਦਾ ਭਰਿਆ ਰੁੱਖ ਹੈ। ਉਸ ਨੂੰ ਭਾਵੇਂ ਕਿਤਨਾ ਹੀ ਅੰਮ੍ਰਿਤ ਸਿੰਜੀ ਜਾਈਏ, ਅੰਮ੍ਰਿਤ ਬਹੁ ਸਿੰਚੋ ਸਾਕਤ ਕੋ ਅੰਮ੍ਰਿਤ ਬਹੁ ਸਿੰਚੋ, ਫਿਰ ਵੀ ਉਸ ਦੀਆਂ ਟਾਹਣੀਆਂ ਅਤੇ ਉਸ ਦੇ ਫੁੱਲ ਸਭ ਵਿਹੂਲੇ ਹੀ ਰਹਿਣਗੇ, ਅਰਥਾਤ ਸਭ ਬਿਖ ਨਾਲ ਹੀ ਭਰੇ ਰਹਿੰਦੇ ਹਨ, ਕਿਉਂਕਿ ਉਹ ਸਾਕਤ ਹੈ ਜੋ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਮਨੁੱਖ ਹੈ। ਜਿਉ ਜਿਉ ਨਿਵੈ ਸਾਕਤ ਨਰ ਸੇਤੀ, ਛੇੜ ਛੇੜ ਕੱਢੈ ਬਿਖ ਖਾਰੇ। ਸਾਕਤ ਮਨੁੱਖ ਨਾਲ ਜਿਉਂ-ਜਿਉਂ ਲੋਕ ਨਿਮਰਤਾ ਦੀ ਵਰਤੋਂ ਕਰਦੇ ਹਨ, ਜਿਉਂ-ਜਿਉਂ ਨਿਵੈ ਸਾਕਤ ਨਰ ਸੇਤੀ, ਛੇੜ ਛੇੜ ਕੱਢੈ ਬਿਖ ਖਾਰੇ।
ਤਿਉਂ-ਤਿਉਂ ਉਹ ਸਾਕਤ ਮਨੁੱਖ ਛੇੜਖਾਨੀਆਂ ਕਰਕੇ ਆਪਣੇ ਅੰਦਰੋਂ ਕੌੜਾ ਜ਼ਹਿਰ ਹੀ ਕੱਢਦਾ ਹੈ। ਇਸ ਕਰਕੇ ਸਤਿਗੁਰੂ ਸਾਨੂੰ ਉਪਦੇਸ਼ ਕਰਦੇ ਕਿ ਕਦੇ ਵੀ ਸਾਕਤ ਦਾ ਸੰਗ ਨਾ ਕਰੀਏ। ਸੰਗ ਕਰਨਾ ਹੈ ਤਾਂ ਸੰਤ ਦਾ, ਗੁਰਮੁਖ ਦਾ ਸੰਗ ਕਰਨਾ ਚਾਹੀਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਸਾਕਤ ਸੰਗ ਨਾ ਕੀਜਈ ਪਿਆਰੇ, ਜੇ ਕਾ ਪਾਰ ਵਸਾਏ। ਸਾਕਤ ਸੰਗ, ਹੇ ਭਾਈ, ਜਿੱਥੋਂ ਤੱਕ ਵਸ ਲੱਗੇ, ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਦਾ ਸਾਥ ਨਹੀਂ ਕਰਨਾ ਚਾਹੀਦਾ। ਸਾਕਤ ਸੰਗ ਨਾ ਕੀਜਈ ਪਿਆਰੇ, ਜੇ ਕਾ ਪਾਰ ਵਸਾਏ। ਪਾਰ ਵਸਾਏ, ਜਿਤਨਾ ਤੱਕ ਵਸ ਚੱਲ ਸਕਦਾ ਹੈ, ਅਰਥਾਤ ਜਦੋਂ ਤੱਕ ਵਸ ਲੱਗੇ, ਜਿੰਨਾ ਵਸ ਲੱਗ ਸਕਦਾ ਹੈ, ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਦਾ ਸਾਥ ਨਹੀਂ ਕਰਨਾ ਚਾਹੀਦਾ। ਜਿਸ ਮਿਲਿਐ ਹਰ ਵਿਸਰੈ ਪਿਆਰੇ। ਸਾਕਤ ਦਾ ਕਿਉਂ ਨਹੀਂ ਸੰਗ ਕਰਨਾ ਚਾਹੀਦਾ? ਕਿਉਂਕਿ ਜਿਸ ਮਿਲਿਐ ਹਰ ਵਿਸਰੈ ਪਿਆਰੇ, ਕਿਉਂਕਿ ਉਸ ਸਾਕਤ ਮਨੁੱਖ ਨੂੰ ਮਿਲਿਆਂ ਪਰਮਾਤਮਾ ਵਿਸਰ ਜਾਂਦਾ ਹੈ। ਜਿਸ ਮਿਲਿਐ ਹਰ ਵਿਸਰੈ ਪਿਆਰੇ, ਸੋ ਮੋਹ ਕਾਲੈ ਉਠ ਜਾਏ। ਪਰ ਜਿਹੜਾ ਵੀ ਮਨੁੱਖ ਸਾਕਤ ਦਾ ਸੰਗ ਕਰਦਾ ਹੈ, ਉਹ ਬਦਨਾਮੀ ਖੱਟ ਕੇ ਹੀ ਦੁਨੀਆ ਤੋਂ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸਾਕਤ ਦਾ ਸੰਗ, ਜੋ ਪਰਮਾਤਮਾ ਨਾਲੋਂ ਟੁੱਟਾ ਹੋਇਆ ਮਨੁੱਖ ਆ, ਉਸ ਦਾ ਸੰਗ ਕਦੀ ਵੀ ਨਹੀਂ ਕਰਨਾ ਚਾਹੀਦਾ। ਇਸੇ ਕਰਕੇ ਭਗਤ ਕਬੀਰ ਜੀ ਵੀ ਉਪਦੇਸ਼ ਕਰਦੇ ਹਨ, ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਬਾਹ। ਸਾਕਤ ਸੰਗ ਨਾ ਕੀਜੀਐ, ਜਾਂ ਤੇ ਹੋਏ ਬਿਨਾਹ। ਹੇ ਕਬੀਰ, ਮਨ ਦੀ ਸ਼ਾਂਤੀ ਲਈ ਇੱਕੋ ਹੀ ਠੌਰ ਹੈ, ਉਹ ਹੈ ਸਾਧ ਸੰਗਤ। ਸੋ ਸਾਧ ਸੰਗਤ ਵਿੱਚ ਜੁੜਨਾ ਚਾਹੀਦਾ ਹੈ। ਸਾਧ ਸੰਗਤ ਵਾਲਾ ਸਾਥ ਸਦਾ ਲਈ ਨਿਭਦਾ ਹੈ। ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਬਾਹ। ਸਾਕਤ ਸੰਗ ਨਾ ਕੀਜੀਐ, ਜਾਂ ਤੇ ਹੋਏ ਬਿਨਾਹ।
ਸਤਿਗੁਰੂ ਜੀ ਅਗਲੇ ਪਦੇ ਦੇ ਵਿੱਚ ਉਪਦੇਸ਼ ਕਰਦੇ ਹਨ। ਸੰਤਨ ਸੰਤ ਸਾਧ ਮਿਲ ਰਹੀਐ, ਗੁਣ ਬੋਲਹਿ ਪਰ ਉਪਕਾਰੇ। ਸੰਤਨ ਸੰਤ ਸਾਧ ਮਿਲ ਰਹੀਐ, ਗੁਣ ਬੋਲੈ ਪਰ ਉਪਕਾਰੇ। ਇਸ ਵਾਸਤੇ ਸਾਕਤ ਨਾਲ ਸਾਂਝ ਪਾਉਣ ਦੇ ਥਾਂ ਸੰਤ ਜਨਾਂ ਨਾਲ, ਸੰਤਨ ਗੁਰਮੁਖਾਂ ਨਾਲ ਮਿਲ ਕੇ ਰਹਿਣਾ ਚਾਹੀਦਾ ਹੈ। ਸੰਤਨ ਸੰਤ ਸਾਧ ਮਿਲ ਰਹੀਐ, ਗੁਣ ਬੋਲੈ ਪਰ ਉਪਕਾਰੇ। ਕਿਉਂਕਿ ਸੰਤ ਜਨ ਜੋ ਹਨ, ਉਹ ਦੂਜਿਆਂ ਦੀ ਭਲਾਈ ਵਾਲੇ ਭਲੇ ਬਚਨ ਹੀ ਬੋਲਦੇ ਹਨ। ਇਸ ਕਰਕੇ ਸਾਕਤ ਦੀ ਸੰਗਤ ਨਾਲੋਂ ਛੱਡ ਕੇ ਸੰਤ ਜਨਾਂ ਦੀ, ਗੁਰਮੁਖ ਜਨਾਂ ਦੀ ਸੰਗਤ ਕਰਨੀ ਚਾਹੀਦੀ ਹੈ। ਉਹ ਗੁਰਮੁਖ ਜੋ ਗੁਰੂ ਦੀ ਸ਼ਰਨ ਦੇ ਵਿੱਚ ਆਏ ਹੋਏ ਹਨ, ਗੁਰੂ ਦੇ ਦੱਸੇ ਹੋਏ ਉਪਦੇਸ਼ ਦੇ ਅਨੁਸਾਰ ਆਪਣਾ ਜੀਵਨ ਢਾਲਦੇ ਹਨ, ਉਸੇ ਤਰ੍ਹਾਂ ਆਪਣੇ ਜੀਵਨ ਵਿੱਚ ਚੱਲਦੇ ਹਨ, ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ। ਇਸ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ, ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਆਸੰਤ ਮਸ਼ਟ ਕਰ ਰਹੀਐ। ਜੇ ਕੋਈ ਗੁਰਮੁਖ ਜਨ ਮਿਲ ਪਵੇ, ਭਲਾ ਮਨੁੱਖ ਮਿਲ ਪਵੇ, ਤਾਂ ਉਸ ਦੀ ਸਿੱਖਿਆ ਸੁਣਨੀ ਚਾਹੀਦੀ ਹੈ। ਸੰਤ ਮਿਲੈ ਕਿਛ ਸੁਣੀਐ ਕਹੀਐ, ਤੇ ਜੀਵਨ ਰਾਹ ਦੀਆਂ ਗੁੰਝਲਾਂ ਪੁੱਛਣੀਆਂ ਚਾਹੀਦੀਆਂ ਹਨ। ਪਰ ਜੇ ਸੰਤ ਨਾ ਮਿਲੇ, ਕੋਈ ਅਸੰਤ ਮਿਲ ਜਾਵੇ ਜੋ ਸਾਕਤ ਹੋਵੇ, ਮਿਲੈ ਅਸੰਤ ਮਸ਼ਟ ਕਰ ਰਹੀਐ। ਪਰ ਜੇ ਕੋਈ ਸਾਕਤ ਬੰਦਾ ਮਿਲ ਜਾਏ, ਭੈੜਾ ਬੰਦਾ ਮਿਲ ਜਾਏ, ਤਾਂ ਉੱਥੇ ਚੁੱਪ ਰਹਿਣਾ ਹੀ ਠੀਕ ਹੈ।
ਸੰਤਨ ਸੰਤ ਸਾਧ ਮਿਲ ਰਹੀਐ, ਗੁਰਮੁਖ ਜਨਾਂ ਦੇ ਨਾਲ ਮਿਲ ਕੇ ਰਹਿਣਾ ਚਾਹੀਦਾ ਹੈ। ਗੁਰਮੁਖ ਜਨਾਂ ਦੀ ਸਤ ਸੰਗਤ ਕਰਨੀ ਚਾਹੀਦੀ ਹੈ, ਕਿਉਂਕਿ ਗੁਰਮੁਖ ਜੋ ਹਨ, ਉਹ ਸਦਾ ਹੀ ਪਰਉਪਕਾਰ ਦੇ ਬੋਲ ਬੋਲਦੇ ਹਨ, ਸਦਾ ਹੀ ਭਲੇ ਬਚਨ ਬੋਲਦੇ ਹਨ। ਸੰਤੈ ਸੰਤ ਮਿਲੈ ਮਨ ਬਿਗਸੈ, ਜਿਉ ਜਲ ਮਿਲ ਕਮਲ ਸਵਾਰੇ।
ਜਿਸ ਤਰ੍ਹਾਂ ਕਮਲ ਦਾ ਫੁੱਲ ਹੈ, ਜਦੋਂ ਉਹ ਜਲ ਦੇ ਨਾਲ ਮਿਲਦਾ ਹੈ ਤਾਂ ਉਹ ਖਿੜ ਜਾਂਦਾ ਹੈ। ਇਸੇ ਤਰ੍ਹਾਂ ਹੀ ਸੰਤੈ ਸੰਤ ਮਿਲੈ, ਸੰਤ ਨੂੰ ਜਦੋਂ ਕੋਈ ਸੰਤ ਜਨ ਮਿਲਦਾ ਹੈ, ਗੁਰਮੁਖ ਨੂੰ ਜਦੋਂ ਕੋਈ ਗੁਰਮੁਖ ਜਨ ਮਿਲਦਾ ਹੈ, ਮਨ ਬਿਗਸੈ, ਉਸ ਦਾ ਮਨ ਜੋ ਹੈ ਉਹ ਖਿੜ ਜਾਂਦਾ ਹੈ। ਜਦੋਂ ਕੋਈ ਗੁਰਮੁਖ ਨੂੰ ਗੁਰਮੁਖ ਜਨ ਮਿਲਦਾ ਹੈ ਤਾਂ ਉਸ ਦਾ ਮਨ ਇਸ ਤਰ੍ਹਾਂ ਖਿੜ ਜਾਂਦਾ ਹੈ ਜਿਸ ਤਰ੍ਹਾਂ ਕਿ ਕਮਲ ਦਾ ਫੁੱਲ ਨੂੰ ਜਲ ਮਿਲ ਜਾਂਦਾ ਤੇ ਉਹ ਫਿਰ ਖਿੜ ਜਾਂਦਾ ਹੈ। ਇਸੇ ਕਰਕੇ ਹੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ, ਆਏ ਮਿਲ ਗੁਰ ਸਿੱਖ ਆਏ ਮਿਲ। ਜਦੋਂ ਕੋਈ ਸਿੱਖ ਮਿਲਦਾ ਹੈ ਤਾਂ ਉਸ ਨੂੰ ਸਿੱਖ ਅੱਗੇ ਚਾਅ ਦੇ ਨਾਲ ਮਿਲਦਾ ਹੈ ਕਿ ਤੂੰ ਮੇਰੇ ਗੁਰੂ ਦਾ ਪਿਆਰਾ ਹੈ, ਆਏ ਮਿਲ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਜਦੋਂ ਕੋਈ ਸੰਤੈ ਸੰਤ ਮਿਲੈ ਮਨ ਬਿਗਸੈ, ਜਿਉ ਜਲ ਮਿਲ ਕਮਲ ਸਵਾਰੇ। ਜਦੋਂ ਕੋਈ ਸੰਤ ਨੂੰ, ਗੁਰਮੁਖ ਜਨ ਨੂੰ ਕੋਈ ਗੁਰਮੁਖ ਮਿਲਦਾ ਹੈ, ਉਸ ਦੇ ਮਨ ਦੇ ਵਿੱਚ ਵਿਗਾਸ ਆ ਜਾਂਦਾ ਹੈ, ਖੇੜਾ ਆ ਜਾਂਦਾ ਹੈ। ਇਸ ਤਰ੍ਹਾਂ ਦਾ ਖੇੜਾ ਜਿਸ ਤਰ੍ਹਾਂ ਕਿ ਕਮਲ ਨੂੰ ਪਾਣੀ ਮਿਲ ਜਾਂਦਾ ਹੈ ਤਾਂ ਉਹ ਕਮਲ ਦਾ ਫੁੱਲ ਖਿੜ ਜਾਂਦਾ ਹੈ। ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭੈ ਬਿਗਾਰੇ। ਲੋਭ ਲਹਿਰ, ਜਿਸ ਦੇ ਅੰਦਰ ਲੋਭ ਦੀ ਲਹਿਰ ਹੈ, ਜੋ ਲੋਭੀ ਮਨੁੱਖ ਹੈ, ਉਹ ਲੋਭ ਦੀ ਲਹਿਰ ਜੋ ਹੈ ਉਹ ਇੱਕ ਸੁਆਨ ਹਲਕ ਹੈ, ਇੱਕ ਹਲਕੇ ਹੋਏ ਸੁਆਨ ਕੁੱਤੇ ਦੀ ਤਰ੍ਹਾਂ ਹੈ। ਜੋ ਅੰਦਰ ਲੋਭ ਲਹਿਰ ਕੋਈ ਹੈ, ਉਹ ਸੁਆਨ ਕੁੱਤੇ, ਜੋ ਹਲਕਿਆ ਹੋਇਆ ਕੁੱਤਾ ਹੈ, ਉਸ ਦੀ ਤਰ੍ਹਾਂ ਦੇ, ਉਸ ਦੀ ਨਿਆਈਂ ਹੈ, ਉਸ ਹਲਕੇ ਕੁੱਤੇ ਵਰਗੀ ਹੈ। ਹਲਕਿਓ ਸਭੈ ਬਿਗਾਰੇ। ਜਿਸ ਤਰ੍ਹਾਂ ਹਲਕਿਆ ਹੋਇਆ ਕੁੱਤਾ ਜਿਹਨੂੰ ਵੀ ਵੱਢਦਾ ਹੈ, ਉਸ ਨੂੰ ਵੀ ਹਲਕਾ ਜਾਂਦਾ ਹੈ, ਉਸ ਨੂੰ ਵੀ ਵਿਗਾੜ ਦਿੰਦਾ ਹੈ। ਇਸੇ ਤਰ੍ਹਾਂ ਜੋ ਲੋਭੀ ਮਨੁੱਖ ਹੈ, ਉਸ ਦੇ ਅੰਦਰ ਜੋ ਲੋਭ ਦੀ ਲਹਿਰ ਹੈ, ਉਹ ਜਿਸ ਦੇ ਨਾਲ ਵੀ ਸੰਗਤ ਕਰਦਾ ਹੈ, ਉਸ ਨੂੰ ਵੀ ਫਿਰ ਲੋਭ ਦੇ ਵਿੱਚ ਹੀ ਪਾ ਦਿੰਦਾ ਹੈ। ਜਿਸ ਤਰ੍ਹਾਂ ਕਿ ਇੱਕ ਹਲਕਿਆ ਹੋਇਆ ਕੁੱਤਾ ਹੈ, ਉਹ ਜਿਸ ਨੂੰ ਵੱਢਦਾ ਹੈ, ਉਸ ਨੂੰ ਵੀ ਹਲਕਾ ਜਾਂਦਾ ਹੈ, ਉਸ ਨੂੰ ਵੀ ਵਿਗਾੜ ਦਿੰਦਾ ਹੈ। ਇਸੇ ਤਰ੍ਹਾਂ ਲੋਭੀ ਮਨੁੱਖ ਜੋ ਹੈ, ਉਹ ਜਿਸ ਦੇ ਨਾਲ ਬੈਠਦਾ ਉੱਠਦਾ ਹੈ, ਉਸ ਦੇ ਅੰਦਰ ਵੀ ਲੋਭ ਦੀ ਲਹਿਰ ਪੈਦਾ ਕਰ ਦਿੰਦਾ ਹੈ।
ਮੇਰੇ ਠਾਕੁਰ ਕੈ ਦੀਵਾਨ ਖਬਰ ਹੋਈ, ਗੁਰ ਗਿਆਨ ਖੜਗ ਲੈ ਮਾਰੇ।
ਪਰ ਲੋਭੀ ਮਨੁੱਖ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਉਸ ਵਾਹਿਗੁਰੂ ਅੱਗੇ ਪੁਕਾਰ ਕਰਦਾ ਹੈ, ਮੇਰੇ ਠਾਕੁਰ ਕੈ ਦੀਵਾਨ, ਦੀਵਾਨ ਦਰਬਾਰ ਦੇ ਵਿੱਚ, ਫਿਰ ਉਸ ਵਾਹਿਗੁਰੂ ਦੇ ਦਰਬਾਰ ਦੇ ਵਿੱਚ ਖਬਰ ਹੋਈ, ਉਸ ਦੀ ਅਰਦਾਸ ਸੁਣੀ ਜਾਂਦੀ ਹੈ। ਜਦੋਂ ਕੋਈ ਲੋਭੀ ਮਨੁੱਖ ਆਪਣੇ ਅੰਦਰੋਂ ਲੋਭ ਖਤਮ ਕਰਨਾ ਚਾਹੁੰਦਾ ਹੈ, ਉਹ ਫਿਰ ਗੁਰੂ ਦੀ ਸ਼ਰਨ ਵਿੱਚ ਆ ਕੇ ਜਦੋਂ ਉਸ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਹੈ, ਫਿਰ ਉਸ ਵਾਹਿਗੁਰੂ ਦੇ ਦਰਬਾਰ ਦੇ ਵਿੱਚ ਉਹ ਅਰਦਾਸ ਸੁਣੀ ਜਾਂਦੀ ਹੈ।
ਗੁਰ ਗਿਆਨ ਖੜਗ ਲੈ ਮਾਰੇ।
ਗੁਰ, ਰਾਰੇ ਨੂੰ ਸਿਹਾਰੀ ਹੈ, ਗੁਰੂ ਦੇ ਰਾਹੀਂ, ਫਿਰ ਉਹ ਵਾਹਿਗੁਰੂ ਗੁਰੂ ਦੇ ਰਾਹੀਂ ਗਿਆਨ ਖੜਗ, ਆਤਮਿਕ ਜੀਵਨ ਦੇਣ ਵਾਲੀ ਤਲਵਾਰ ਲੈ ਕੇ ਉਹ ਲੋਭੀ ਜੋ ਹੈ ਅੰਦਰੋਂ ਉਸ ਨੂੰ, ਉਹ ਲੋਭ ਦਾ ਗੁਣ ਜੋ ਹੈ ਉਸ ਨੂੰ ਖਤਮ ਕਰ ਦਿੰਦਾ ਹੈ।
ਮੇਰੇ ਠਾਕੁਰ ਕੈ ਦੀਵਾਨ ਖਬਰ ਹੋਈ, ਗੁਰ ਗਿਆਨ ਖੜਗ ਲੈ ਮਾਰੇ।
ਰਾਖ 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 ਪ੍ਰਭ ਮੇਰੇ, ਮੈਂ ਰਾਖੋ ਕਿਰਪਾ ਧਾਰੇ। ਹੇ ਪ੍ਰਭੂ, ਮੈਨੂੰ ਇਸ ਲੋਭ ਤੋਂ ਰੱਖ ਲਓ, ਮੈਨੂੰ ਇਹਨਾਂ ਵਿਕਾਰਾਂ ਤੋਂ ਰੱਖ ਲਓ।
ਮੈਂ ਰਾਖੋ ਕਿਰਪਾ ਧਾਰੇ।
ਮੈਨੂੰ ਕਿਰਪਾ ਕਰਕੇ, ਆਪਣੀ ਮਿਹਰ ਕਰਕੇ ਇਸ ਲੋਭ ਤੋਂ ਬਚਾ ਲਵੋ।
ਨਾਨਕ ਮੈਂ ਧਰ ਅਵਰ ਨ ਕਾਈ, ਮੈਂ ਸਤਿਗੁਰ ਗੁਰ ਨਿਸਤਾਰੇ।
ਹੇ ਨਾਨਕ, ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ, ਮੈਂ ਧਰ ਅਵਰ ਨ ਕਾਈ, ਮੇਰਾ ਹੋਰ ਕੋਈ ਆਸਰਾ ਨਹੀਂ ਹੈ। ਮੈਂ ਸਤਿਗੁਰ, ਮੈਨੂੰ ਸਤਿਗੁਰੂ ਦਾ ਹੀ ਆਸਰਾ ਹੈ। ਗੁਰ ਨਿਸਤਾਰੇ, ਅਤੇ ਗੁਰੂ ਹੀ ਜੋ ਹੈ, ਉਹ ਇਸ ਸੰਸਾਰ ਸਮੁੰਦਰ, ਇਸ ਲੋਭ ਦੀਆਂ ਲਹਿਰਾਂ ਤੋਂ ਮੈਨੂੰ ਪਾਰ ਲੰਘਾਉਂਦਾ ਹੈ। ਗੁਰੂ ਨੇ ਹੀ ਪਾਰ ਲੰਘਾਉਣਾ ਹੈ, ਹੋਰ ਕੋਈ ਆਸਰਾ ਨਹੀਂ ਹੈ। ਕਿਉਂਕਿ ਕਿਸੇ ਨੂੰ ਕੋਈ ਆਸਰਾ ਹੋਏਗਾ, ਕਿਸੇ ਨੂੰ ਕੋਈ, ਪਰ ਗੁਰਸਿੱਖ ਨੂੰ ਸਤਿਗੁਰੂ ਦਾ ਹੀ ਆਸਰਾ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਕਿਸ ਹੀ ਕੋਈ ਕੋਏ, ਮੰਝ ਨਿਮਾਣੀ ਇੱਕ ਤੂੰ। ਕਿਸ ਹੀ ਕੋਈ ਕੋਏ, ਕਿਸੇ ਲਈ ਕੋਈ ਆਸਰਾ ਹੈ, ਕਿਸੇ ਲਈ ਕੋਈ ਆਸਰਾ ਹੈ। ਮੰਝ ਨਿਮਾਣੀ, ਮੈਨੂੰ ਨਿਮਾਣੀ ਨੂੰ ਇੱਕ ਤੂੰ, ਇੱਕ ਸਤਿਗੁਰੂ ਤੁਹਾਡਾ ਹੀ ਆਸਰਾ ਹੈ। ਕਿਉ ਨਾ ਮਰੀਜੈ ਰੋਏ, ਜਾਂ ਲਗ ਚਿਤ ਨਾ ਆਵਈ। ਉਸ ਸਤਿਗੁਰੂ ਦਾ ਹੀ ਆਸਰਾ ਹੈ। ਉਸ ਸਤਿਗੁਰੂ ਦੇ ਆਸਰੇ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ ਹੈ। ਕੋਈ ਵੀ ਅੰਦਰ ਦਿਲ ਦੀ ਗੱਲ ਹੋਵੇ, ਦਿਲ ਦੀ ਪੀੜਾ ਹੋਵੇ, ਤਾਂ ਉਸ ਸਤਿਗੁਰੂ ਜੀ ਦੇ ਅੱਗੇ ਹੀ ਕਰਨੀ ਹੈ, ਕਿਉਂਕਿ ਸਤਿਗੁਰੂ ਸਾਨੂੰ ਉਪਦੇਸ਼ ਕਰਦੇ ਹਨ, ਜੀ ਕੀ ਬਿਰਥਾ ਹੋਏ, ਸੋ ਗੁਰ ਪੈ ਅਰਦਾਸ ਕਰ। ਜੀ ਕੀ ਬਿਰਥਾ ਹੋਏ, ਸੋ ਗੁਰ ਪੈ ਅਰਦਾਸ ਕਰ। ਛੋਡ ਸਿਆਣਪ ਸਗਲ, ਮਨ ਤਨ ਅਰਪ ਧਰ। ਆਪਣੇ ਅੰਦਰੋਂ ਸਿਆਣਪ ਛੱਡ ਕੇ ਆਪਣਾ ਮਨ ਅਤੇ ਤਨ ਨੂੰ ਸਤਿਗੁਰ ਦੇ ਹਵਾਲੇ ਕਰਕੇ ਉਸ ਸਤਿਗੁਰ ਦੇ ਅੱਗੇ ਹੀ ਅਰਦਾਸ ਕਰਨੀ ਹੈ। ਉਹ ਸਤਿਗੁਰੂ ਹੀ ਕਿਰਪਾ ਕਰਦੇ ਹਨ, ਉਹ ਸਤਿਗੁਰੂ ਹੀ ਅੰਦਰੋਂ ਲੋਭ ਦੀ ਜੋ ਲਹਿਰ ਹੈ ਉਸ ਨੂੰ ਖਤਮ ਕਰਦੇ ਹਨ। ਉਹ ਸਤਿਗੁਰੂ ਹੀ ਜੋ ਹਨ, ਉਹੀ ਜੋ ਅੰਦਰ ਸਾਕਤ ਵਾਲੇ ਗੁਣ ਹਨ, ਉਹਨਾਂ ਨੂੰ ਖਤਮ ਕਰਦੇ ਹਨ। ਇਸ ਕਰਕੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਈਏ, ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜੀਏ, ਤਾਂ ਜੋ ਸਾਡਾ ਇਹ ਜਨਮ ਜੋ ਹੈ ਉਹ ਸੁਹੇਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।